ਬਾਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਖੁਸ਼ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ Gurjeetsinghbilling blogs ਦੇ ਵਿੱਚ। ਠੰਡ ਪੂਰੇ ਜ਼ੋਰਾਂ ਤੇ ਹੈ, ਸਾਰੇ ਕਿਤੇ ਹੀ ਆ ਤਾਂ ਠੰਡ ਬਹੁਤ ਹੋਈ ਵੀ ਹੈ ਬਈ। ਕਣਕ ਆਪਣੀ ਸੋਹਣੀ ਹੈ, ਰੇਹ ਪਾਤਾ ਤਾਂ ਇੱਕਣੀ ਮੀਂਹ ਪੈ ਗਿਆ ਤਾਂ। ਹੁਣ ਦੇਖਦੇ ਹਾਂ ਕਦ ਪਾਣੀ ਲੱਗੂਗਾ। ਗੁੱਲੀ ਡੰਡਾ ਤਾਂ ਨਹੀਂ ਹੈਗਾ ਇੰਨਾ, ਸਪਰੇਅ ਕਰਤੀ ਤੇ ਉਹਨੇ ਕਰਤਾ ਹੋਣਾ ਅਸਰ ਮਾੜਾ ਮੋਟਾ। ਬਾਕੀ ਦੇਖਦੇ ਹਾਂ ਮੌਕੇ ਪਰ ਕਿਆ ਬਣੂਗਾ, ਸਪਰੇਅ ਕਰ ਦੂੰਗੇ, ਹੁਣ ਤਾਂ ਸਪਰੇਅ ਹੀ ਹੋਊ। ਬਾਕੀ ਰੋਡ ਬਣਦਾ, ਰੋਡ ਦਾ ਬਈ ਫਾਇਦਾ ਵੀ ਆ, ਚਲੋ ਪਿੰਡ ਦੇ ਕੋਲ ਨੂੰ ਐਡਾ ਬੜਾ ਹਾਈਵੇ ਨਿਕਲ ਗਿਆ, ਪਿੰਡ ਦੀ ਤਰੱਕੀ ਜੀ ਤਾਂ ਹੋਈ ਹੈ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ। ਜ਼ਮੀਨਾਂ ਦੇ ਰੇਟ ਵੱਧ ਗਏ, ਥੋੜ੍ਹਾ ਜਿਹਾ ਉੱਚਾ ਲੈ ਗਏ, ਜੇ ਕਿਤੇ ਐਂ ਬਰਾਬਰ ਜੇ ਜਾਂਦਾ ਪੁਲਾਂ ਕਰਕੇ ਫਿਰ ਹਾਈਵੇ ਕਾਹਦਾ ਹੋਇਆ ਜਿਹੜਾ, ਫਿਰ ਪੁਲਾਂ ਕਰਕੇ ਉੱਚਾ ਤਾਂ ਫਿਰ ਹੋਣਾ ਹੀ ਤਾਂ, ਉੱਪਰ ਉੱਪਰ ਲੈ ਗਏ। ਕੱਟ ਲੱਗਣਾ ਤਾਂ ਹੈ ਉੱਥੇ, ਬਣਾਇਆ ਵਾ ਵੀ ਹੈ ਰਸਤਾ ਐਨ ਵੀ ਇੱਥੇ ਨੂੰ ਲੱਗਣਾ ਲੱਗਣਾ ਉਹ ਸੜਕ 'ਤੇ ਥੋੜ੍ਹੀ ਦੂਰ ਜਾ ਕੇ ਐ ਨਾਲ ਨਾਲ ਕਹਿੰਦੇ ਸੜਕ ਬਣੂਗੀ। ਪਹਿਲਾਂ ਤਾਂ ਐਂ ਲੱਗਦਾ ਤਾ ਵੀ ਨਹੀਂ ਲੱਗਣਾ ਹੈ ਕੱਟ, ਹੁਣ ਉਹਨਾਂ ਨੇ ਹੋਰ ਜਗ੍ਹਾ ਖਰੀਦ ਲਈ ਨਾਲ, ਐਂ ਚੌੜੀ ਜਿਹੀ ਕਰ ਲਈ ਸੜਕ ਵਾਲਿਆਂ ਨੇ। ਫਿਰ ਹੁਣ ਲੱਗਦਾ ਸੰਭਾਵਨਾ ਵੀ ਲੱਗੂਗੀ। ਬਾਕੀ ਲੱਗ ਜੂਗਾ ਪਤਾ, ਹੋਰ ਮਹੀਨੇ 2 ਮਹੀਨੇ ਤੱਕ ਪਤਾ ਕਲੀਅਰ ਲੱਗ ਜੂ ਵੀ ਲੱਗੂ ਕੱਟ ਕਿ ਨਹੀਂ ਲੱਗੂ। ਲੱਗ ਗਿਆ ਤਾਂ ਫਾਇਦੇ ਹੈ ਸਾਡੇ, ਨਾ ਲੱਗ ਗਿਆ ਤਾਂ ਵੀ ਫਾਇਦੇ ਹੀ ਹੈ, ਇੱਥੇ ਗਿਆ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਇੱਕ ਹੋਰ ਹਾਈਵੇ ਬਣਨਾ ਉਰੇ ਨੂੰ ਵੀ ਲੰਘਣਾ ਇੱਕ ਐਂ ਖੰਭੇ ਦੇ ਲਾਗ ਲਾਗ ਕਹਿ ਰਹੇ ਆ, ਇਹ ਵੀ ਸ਼ਾਇਦ ਬਣ ਜਾਵੇ। ਜਦ ਬਣੂਗਾ ਫਿਰ ਦਿਖਾਉਂਗੇ ਬਈ ਤੁਹਾਨੂੰ। ਬਾਕੀ ਤਾਂ ਫਿਰ ਇੱਧਰ ਗੰਨਾ ਵੱਢਤਾ, ਵਿਹਲਾ ਕਰਤਾ ਸਾਰਾ ਖੇਤ। ਖੇਤ ਅਗੇਤੀ ਕਣਕ ਆ ਦੇਖੋ। ਜੱਸੀ ਸਿੰਘ ਨੇ ਤਾਂ ਕਰਤਾ ਵਿਹਲਾ। ਇੱਕ ਦੋ ਪਰਚੀਆਂ ਰਹਿ ਗਈਆਂ, ਹੌਲੀਆਂ ਹੌਲੀਆਂ ਹੋਣਗੀਆਂ ਬਸ ਦੋ। ਇੱਕ ਇਹ ਚੋਂ ਹੋ ਜੂ, ਇੱਕ ਤਾਂ ਨਹੀਂ ਹੁੰਦੀ, ਦੋ ਪਰਚੀਆਂ ਹੋ ਜਾਣਗੀਆਂ ਬਸ, ਹੌਲੀਆਂ ਹੌਲੀਆਂ ਹੋਣਗੀਆਂ। ਹੁਣ ਤਾਂ ਨਿਬੜ ਗਿਆ ਕੰਮ ਇਹਦਾ, ਗੰਨੇ ਦਾ। ਬਾਕੀ ਹਾਈਵੇ ਬਣ ਰਿਹਾ, ਦਿਖਾਉਂਗੇ ਅੱਜ ਤੁਹਾਨੂੰ ਥੋੜ੍ਹਾ ਬਹੁਤਾ। ਕੱਟ ਵਾਲਾ ਬਣਾ ਕੇ ਲਿਆਉਂਗਾ ਮੈਂ, ਫਿਰ ਦਿਖਾਊਂਗਾ ਤੁਹਾਨੂੰ ਕੱਟ ਵਾਲਾ ਵੀ, ਕੱਟ ਕਿੱਥੇ ਲੱਗਣਾ। ਜਿਹਨੇ ਜ਼ਮੀਨ ਜਮੂਨ ਲੈਣੀ ਆ ਆਪਣੀ ਲੈ ਲਓ, ਹੁਣ ਤਾਂ ਸਸਤੀ ਆ ਉਰੇ, ਮਿਲ ਜੂਗੀ 2-3 ਕਰੋੜ ਨੂੰ। ਨਹੀਂ ਵਧੀਆ, 3 ਕਰੋੜ ਨੂੰ ਮਿਲ ਜੂਗੀ ਹੁਣ ਤਾਂ, ਦੋ ਢਾਈ ਤੱਕ ਮਿਲ ਜੂਗੀ। ਇਕੱਠੀ ਲੈਣੀ ਆ ਉਹ ਵੀ ਸੰਪਰਕ ਕਰ ਸਕਦਾ ਸਾਡੇ ਨਾਲ। ਇਕੱਠੇ ਲੈਣੇ ਆ ਜਿਹਨੇ 40-50 ਕਿੱਲੇ, ਉਹ ਵੀ ਹੈਗੇ ਆ ਉਰੇ ਸਾਡੇ ਪਿੰਡ, ਮਿਲ ਜਾਣਗੇ। ਬਾਕੀ ਦੇਖ ਲਿਓ, ਬਾਂਹ ਦੁਖਣ ਲੱਗ ਗਈ ਫੋਨ ਫੜ ਕੇ। ਬਾਕੀ ਬਈ ਸਭਾ ਲੰਘ ਕੇ ਗਈ ਹੈ, ਬਹੁਤ ਵਧੀਆ ਸ਼ਾਂਤੀ ਨਾਲ ਸੰਗਤ ਜਾਂਦੀ ਹੈ ਹੁਣ ਤਾਂ। ਅੱਗੇ ਪਤਾ ਨਹੀਂ ਯਾਰ ਬਈ ਕਾਹਤੇ ਉੱਥੇ ਗੋਲੀ ਚੱਲ ਪੈਂਦੀ ਹੁੰਦੀ ਸੀ, ਪਤਾ ਨਹੀਂ ਕਹਿੰਦੇ ਨਹੀਂ, ਜਦ ਅਸੀਂ ਛੋਟੇ ਛੋਟੇ ਹੁੰਦੇ ਤੇ, ਸਭਾ ਦੀ ਗੱਲ ਕਰਦਾ ਮੈਂ, ਉੱਥੇ ਜਦ ਪਾਲਕੀ ਸਾਹਿਬ ਆਉਂਦੀ ਸੀ ਉੱਥੇ ਗੋਲੀ ਚਲਾ ਦਿੰਦੇ ਸੀ। ਇੱਕ ਵਾਰ ਗੋਲੀ ਚੱਲ ਗਈ ਸੀ, ਪਤਾ ਨਹੀਂ ਕਾਹਤੇ। ਵੀ ਜਦ ਸੁਣਨੇ 'ਚ ਆਇਆ ਵੀ ਜਿਹੜਾ ਚੜ੍ਹਾਵਾ ਚੜ੍ਹਦਾ ਉਹਦੇ ਪਿੱਛੇ ਲੜ ਪੈਂਦੇ ਆ, ਵੀ ਤਾਂ ਗੋਲੀ ਚਲਾ ਦਿੰਦੇ ਆ। ਕੁਛ ਇੱਕਣਾ ਵੀ ਸੁਣੀ ਆ ਗੱਲਬਾਤ, ਬਾਕੀ ਪਤਾ ਵੀ ਨਹੀਂ ਹੈ ਹੁਣ ਪੱਕਾ ਵੀ ਕਾਹਤੇ ਭਾਈ ਗੋਲੀ ਚਲਾਉਂਦੇ ਆ, ਕਾਹਤੇ ਆਹੋ, ਪਤਾ ਨਹੀਂ ਪੱਕਾ। ਯਾਨੀ ਚੱਲ ਜਾਂਦੀ ਤੀ ਅੱਗੇ ਜਦ ਅਸੀਂ ਭੱਜ ਨੱਠ ਪੈ ਜਾਂਦੀ ਤੀ, ਬੁਰਾ ਹਾਲ। ਹੁਣ ਲੋਕ ਸਮਝਦਾਰ ਹੋ ਗਏ, ਹੁਣ ਹੁੱਲੜਬਾਜੀ ਵੀ ਨਹੀਂ ਕਰਦੇ ਇੰਨੀ, ਠੀਕ ਹੈ, ਐਨ ਵਧੀਆ ਤਰੀਕੇ ਨਾਲ ਆਉਂਦੇ ਆ। ਹੁਣ ਦੇਖ ਲਓ ਬਾਈ, ਕਿਸੇ ਨੇ ਨਹੀਂ ਤਾਂ ਸੋਚਿਆ ਹੈਗਾ। ਅੱਗੇ ਦੇਖੋ ਇੱਥੇ ਕਿੰਨਾ ਗੰਦ ਹੁੰਦਾ ਤਾ ਜਾਂ ਸਭਾ ਹੁੰਦੀ ਸੀ, ਚੰਡੋਲ, ਸਰਕਸਾਂ, ਚਿੱਤਰਹਾਰ ਜੇ ਉਹ ਨੱਚਣੇ ਵਾਲੀਆਂ, ਜਿਵੇਂ ਹੁਣ ਆਰਕੈਸਟਰਾ ਵਾਲੀਆਂ, ਆਰਕੈਸਟਰਾ, ਉਹ ਸ਼ੋਅ ਲੱਗਦੇ ਤੇ ਉੱਥੇ। ਅਸੀਂ ਵੀ ਬਾਈ ਦੇਖਦੇ ਹੁੰਦੇ ਤੇ, ਐਵੇਂ ਝੂਠ ਬੋਲੀਏ। ਪਰ ਹੁਣ ਕਿੰਨੇ ਸਾਲ ਹੋ ਗਏ, 5-6 ਸਾਲ ਹੋ ਗਏ, ਵੱਧੇ ਹੋ ਗਏ ਹੋਣੇ। ਫਿਰ ਕਹਿੰਦੇ ਇੱਕ ਬਿਹਾਰੀ ਉਹ ਆਇਆ ਤਾ ਉਰੇ, ਖਨੀ SDO ਤਾ, ਖਨੀ SSP ਤਾ, ਖਨੀ DC ਤਾ, ਇਹ ਮੈਨੂੰ ਪੱਕਾ ਨਹੀਂ ਪਤਾ। ਉਹਨੇ ਆ ਕੇ ਜਦ ਇਹ ਦੇਖਿਆ ਹਾਲਾਤ, ਉਹ ਕਹਿੰਦਾ ਵੀ ਤੁਹਾਡੇ ਬੱਚਿਆਂ ਨੇ ਇੰਨਾ ਉਹ ਕਰਿਆ, ਕੁਰਬਾਨੀਆਂ ਕਰੀਆਂ, ਵੀ ਤੁਸੀਂ ਇੱਥੇ ਆਹ ਕੰਜਰਖਾਨਾ ਕਰਦੇ ਆ। ਬਈ ਜਦ ਤੇ ਉਹਨੇ ਬੈਨ ਲਾਤਾ ਉਰੇ, ਜਮਾਂ ਹੀ ਬੰਦ ਕਰਤਾ ਵੀ ਅੱਜ ਤੇ ਬਾਅਦ ਉਰੇ ਇਹ ਕੰਜਰਖਾਨਾ ਨਹੀਂ ਹੋਊਗਾ, ਲੰਗਰਾਂ ਤੇ ਸਿਵਾ ਉਰੇ ਕੁਛ ਨਹੀਂ ਲੱਗੀ, ਕੋਈ ਆਪਣੀ ਪ੍ਰਦਰਸ਼ਨੀ ਨਹੀਂ ਲਾਊਗਾ ਟਰੈਕਟਰਾਂ ਦੀ, ਫਲਾਣੇ ਦੀ, ਢਿਮਕੇ ਦੀ, ਕੁਛ ਨਹੀਂ ਲਾਊਗਾ। ਵੀ ਉਹਨੇ ਬੰਦ ਕਰਤੇ ਤੇ ਵਿਚਾਰੇ ਨੇ। ਬਹੁਤ ਬਹੁਤ ਧੰਨਵਾਦ ਬਈ, ਉਹ ਵੀ ਜਿਉਂਦਾ ਵਸਦਾ ਰਹੇ ਜਿਹਨੇ ਐਡੀ ਗੱਲ ਸੋਚੀ। ਨਹੀਂ, ਬੜੇ ਬੜੇ ਆ ਕੇ ਲੰਘ ਗਏ ਉਰੇ, ਸਰਦਾਰ ਵੀ ਆਏ ਹੋਣੇ ਕਈ, ਪੰਜਾਬੀ ਵੀ ਬਣਦੇ ਰਹਿੰਦੇ, SSP, SHO ਨਾਲ DSP, ਕਿਸੇ ਨੇ ਇਹ ਗੱਲ ਨਹੀਂ ਤੀ ਸੋਚੀ। ਪੂਰਾ ਉਹ ਹੁੰਦਾ ਤਾ ਉਰੇ ਸਰਕਸਾਂ, ਚੰਡੋਲ, ਦੱਸਿਆ ਹੀ ਆ ਤੁਹਾਨੂੰ, ਆਹ ਅੱਲਮ ਗੱਲਮ। ਉਹਨੇ ਸੋਚਿਆ ਵੀ ਭਾਈ ਇਹ ਕੁਰਬਾਨੀ ਆ, ਉਰੇ ਸੋਗ ਮਨਾਉਣ ਆਉਂਦੇ ਆ, ਵੀ ਇਹ ਕੰਮ ਬੰਦ ਕਰੋ। ਫਿਰ ਦੇਖੋ ਬੰਦ ਕਰਤਾ ਤਾ। ਬਾਕੀ ਚਲੋ, ਆਪਾਂ ਤਾਂ ਮਾੜੀ ਮੋਟੀ ਬਣਾ ਲੈਂਦੇ ਆ ਵੀਡੀਓ ਸ਼ੀਡੀਓ, ਦਿਖਾਉਂਦੇ ਆ ਤੁਹਾਨੂੰ ਰੋਡ ਜਿਹੜਾ ਬਣ ਰਿਹਾ ਸਾਡੇ ਪਿੰਡ, ਹਾਈਵੇ ਬਣ ਰਿਹਾ ਬਈ। ਆਹ ਸਵਾਹ ਜਿਹੀ ਪਾਈ ਨੇ ਲਿਆ ਕੇ। ਬਾਕੀ ਕੁੱਤੇ ਬੈਠੇ। ਮਿੱਟੀ ਨਹੀਂ ਇਹਨਾਂ ਨੂੰ ਮਿਲਦੀ ਹੈਗੀ। ਸਵਾਹ ਜਿਹੀ ਪਤਾ ਨਹੀਂ ਯਾਰ ਇਹ ਕਿੱਥੇ ਤੇ ਲਿਆਉਂਦੇ ਆ ਇਹ। ਕਿਸੇ ਮਿੱਲ ਮੁੱਲ ਚੋਂ ਲਿਆਉਂਦੇ ਹੋਣੇ ਇਹ ਕਾਸੇ ਚੋਂ, ਮੈਨੂੰ ਲੱਗਦਾ। ਇਹੀ ਹੈ, ਜੰਮਦੀ ਬਹੁਤ ਆ ਇਹ, ਇੱਕ ਵਾਰ ਜੰਮ ਗਈ ਫੇਰ ਨਹੀਂ ਉਹ ਕਰਦੀ, ਉਖੜਦੀ ਇਹ। ਆਹ ਪੁਲ ਬਣਾਇਆ ਵਾ ਖੇਤਾਂ ਨੂੰ ਜਾਣ ਨੂੰ। ਆ ਗਿਆ ਭਾਈ ਸਾਡੇ ਖੇਤਾਂ ਨੂੰ। ਬਾਕੀ ਆ ਰਿਹਾ ਉੱਧਰ ਤੇ ਖਿੱਚੀ ਆਉਂਦੇ ਆ ਹੁਣ ਤਾਂ। ਉਹ ਉੱਥੇ ਲੱਗੂਗਾ ਕੱਟ, ਦਿਖਾਉਂਗੇ ਉਹ ਵੀ ਕੱਲ੍ਹ ਕੁੱਲ੍ਹ ਨੂੰ ਬਣਾ ਕੇ ਲਿਆਉਂਗੇ ਕੱਟ ਵਾਲੀ ਵੀ, ਕਿੱਥੇ ਲੱਗਣਾ, ਐਨ ਪਤਾ ਲੱਗਦਾ ਹੁਣ ਵੀ ਇੱਥੇ ਲੱਗਣਾ। ਕਈ ਬਾਈ ਕਹੀ ਜਾਂਦੇ ਲੱਗਣਾ ਨਹੀਂ ਹੈਗਾ। ਚਲੋ ਲੱਗ ਗਿਆ, ਲੱਗ ਗਿਆ, ਨਹੀਂ ਲੱਗੂ ਨਾ ਸਹੀ, ਸਾਨੂੰ ਕਿਆ ਉੱਥੇ।
ਭੈਣ, ਕੁੱਤੇ ਨੇ ਕੰਨ ਝਾੜ ਤੇ, ਕੁੱਤਾ ਕਹਿੰਦਾ ਲੱਗਣਾ ਨਹੀਂ ਹੈਗਾ। ਇੱਧਰ ਤੇ ਆ ਕੇ ਇੱਧਰ ਨੂੰ ਜਾਊਗਾ ਇਹ। ਇੱਧਰ ਬਣਨਾ ਹਲੇ, ਉਹ ਬਣਾਤਾ ਸੂਏ ਪਰ ਪੁਲ। ਬਾਕੀ ਆਹ ਪੁਲੀ ਬਣਾਈ ਵੀ ਆ, ਐ ਲੰਘਣੇ ਨੂੰ, ਐ ਤੇ ਐ ਸਿੱਧਾ ਐ ਲੰਘ ਜਾਂਦੇ ਆ। ਕਾਫੀ ਚੌੜਾ ਰੋਡ ਹੈ, ਹਾਈਵੇ, ਫੋਰ ਮਾਰਗ ਹਾਈਵੇ। ਉਹ ਪਿੰਡ ਆ ਸਾਡਾ, ਜਮਾਂ ਹੀ ਨਾਲ ਨੂੰ ਕੱਢਤਾ ਪਿੰਡ ਦੇ। ਆਹ ਪਿੰਡ, ਆਹ ਰੋਡ, ਉਹ ਪਿੰਡ ਨੇੜੇ ਹੀ ਆ ਜਮਾਂ ਹੀ। ਮੇਰਾ ਖਿਆਲ ਹੋਊਗਾ 2-4 ਕਿੱਲੇ, ਚਾਰ ਨਹੀਂ ਚੱਲ ਪੰਜ ਰੱਖ ਲਓ, 4 ਕੁ ਕਿੱਲੇ ਦੂਰ ਹੈ ਸਾਡੇ ਪਿੰਡ ਤੇ, ਜਮਾਂ ਨੇੜੇ ਨੂੰ ਕੱਢਤਾ। ਉਹ ਉੱਥੇ ਤੇ ਆ ਰਿਹਾ, ਦੇਖ ਲਓ, ਇਹ ਉਹ ਪੁਲ ਬਣ ਰਿਹਾ ਇੱਕ। ਇਹ ਤਾਂ ਕੱਦਾ ਤਿਆਰ ਕਰ ਦਿੰਦੇ, ਪੁਲਾਂ ਨੇ ਉਲਝਾ ਲਏ। ਪੁਲ ਏ ਬਹੁਤ ਹੈ, ਇੱਕ ਉਹ ਪੁਲ ਹੋ ਗਿਆ, ਇੱਕ ਉਹ ਤੇ ਗਾਹਾਂ, ਇੱਕ ਉਹ ਤੇ ਗਾਹਾਂ, ਉਹ ਹੋ ਗਏ ਤਿੰਨ ਪੁਲ ਸਾਡੇ ਇੱਥੇ ਨੇੜੇ ਨੇੜੇ। ਇੱਕ ਆਹ ਹੋ ਗਿਆ, ਇੱਕ ਉਹ ਹੋ ਗਿਆ ਸੂਏ ਪਰ। ਬਾਕੀ ਵਧੀਆ ਬਣ ਗਿਆ ਰੋਡ। ਚੱਲਦਾ ਕਰਨਾ ਇਹਨੇ 2026 ਚ ਕਹਿੰਦੇ। ਉਹ ਉੱਥੇ ਤਾਂ ਲੁੱਕ ਵੀ ਪਾਤੀ ਸਾਡੇ ਪਿੰਡ, ਸਾਡੇ ਪਿੰਡ ਦੇ ਨੇੜੇ। ਇੱਥੇ ਵੀ ਪਾਏ ਜਾਣੀ ਆ ਹੁਣ, ਲੁੱਕ ਦੇ ਨੇੜੇ ਪਹੁੰਚ ਹੀ ਗਿਆ ਕੰਮ। ਉੱਚਾ ਹੀ ਬਹੁਤ ਚੱਕਤਾ ਸਾਲਿਆਂ ਨੇ, ਐਨ ਬਰਾਬਰ ਜੇ ਰੱਖਦੇ ਫੇਰ ਤੀ ਗੱਲਬਾਤ। ਉੱਚਾ ਜ਼ਿਆਦਾ ਖਿੱਚਤਾ ਕੰਮ। ਬਾਕੀ ਵਧੀਆ ਬਣ ਗਿਆ। ਆਹ ਗੱਭੇ ਨੂੰ ਲਿਆਣੇ ਜਾਣੇ ਨੂੰ ਰੱਖਿਆ ਹੋਇਆ ਨੇ ਰਸਤਾ ਹੈ, ਉਹ ਚਲੇ ਜਾਂਦੇ ਆ। ਗਾਹਾਂ ਪੁਲ ਬਣੂਗਾ, ਬਣੀ ਜਾਂਦਾ ਪੁਲ ਤਾਂ ਰਾਤ ਨੂੰ ਵੀ ਨਹੀਂ ਟਿਕਦੇ ਇਹ, ਖੜ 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 ਖੜਕਾ ਕਰੀ ਜਾਂਦੇ ਆ ਰਾਤ ਨੂੰ ਵੀ। ਬਣ ਰਿਹਾ ਬਾਈ ਪੁਲ ਰੋਡ ਦਾ। ਉੱਪਰ ਰੱਖਤੇ ਤੇ ਆਹ ਪਿੰਡ ਦੀ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਹੋ ਜਾਣੀ ਹੈ। ਉਰੇ ਤੇ ਸਾਹਮਣੇ ਪਿੰਡ ਦਿਖਦਾ ਸਾਡਾ। ਲੋਕੇਸ਼ਨ ਬਹੁਤ ਵਧੀਆ ਬਣ ਜਾਣੀ ਹੈ ਇਹਦੀ, ਪਿੰਡ ਦੀ ਸਾਡੇ ਦੀ। ਉਰੇ ਹਲੇ ਤਾਂ ਬਣੂਗਾ ਆਲੇ ਦੁਆਲੇ ਐਂ ਸਾਫ਼ ਸੂਫ ਹੋ ਕੇ ਸੜਕਾਂ ਬਣਨਗੀਆਂ। ਇੱਧਰ ਆਏ ਜਦ ਆਹ ਬਣ ਜੂਗਾ। ਹੁਣ ਚੱਕਿਆ ਮੋਟਰ ਵਾਲਿਆਂ ਦੇ, ਹੁਣ ਪੈਸੇ ਪਾਏ ਹੋਣੇ, ਹੁਣ ਚੱਕਤਾ ਟਰਾਂਸਫਾਰਮ, ਹੁਣ ਕਰਨਗੇ ਫਿਰ ਗਾਹਾਂ ਉੱਪਰ। ਹੁਣ ਉੱਪਰ ਚੱਲੀ ਜਾਂਦਾ ਕੰਮ, ਰਾਤ ਨੂੰ ਵੀ ਲੱਗੇ ਰਹਿੰਦੇ ਆ ਤਾਂ। ਮਤਲਬ ਮੀਂਹ ਪੈ ਗਿਆ ਇੱਕ, ਹੁਣ ਮੀਂਹ ਕਰਕੇ ਕੰਮ ਰੁਕ ਗਿਆ ਇਹਨਾਂ ਦਾ ਕੁਛ ਭਾਈ। ਉਰੇ ਤੇ ਉਹ ਬਣਨਾ ਕੱਟ, ਉਹ ਸਾਹਮਣੇ ਤੇ ਐਂ ਉਤਰੂਗਾ, ਉਰੇ ਤੇ ਐਂ ਥੱਲੇ ਨੂੰ ਐਂ ਉਤਰੂਗਾ, ਉਧਰ ਤੇ ਚੜੂਗਾ, ਐਂ ਐਂ ਚੜੂਗਾ ਉੱਪਰ ਨੂੰ। ਆ ਤਾਂ ਹੀ ਜਗ੍ਹਾ ਛੱਡੀ ਵੀ ਇਹਨਾਂ ਨੇ ਐਂ ਕੱਟ ਵਾਸਤੇ ਹੀ। ਇੰਨਾ ਕੁ ਤਾਂ ਲੱਗੂਗਾ ਹੀ, ਖਬਰ ਹੋਰ ਲੈਣ ਇੱਧਰ ਨੂੰ। ਉੱਧਰ ਵੀ ਐਂ ਘੁਮਾ ਕੇ ਚੜਾਉਣਗੇ, ਇੱਕ ਲਖਤ ਤਾਂ ਨਹੀਂ ਚੜਾਉਂਦੇ, ਐ ਘੁਮਾ ਘੁਮੂ ਕੇ ਜੇ ਚੜਾਉਂਦੇ ਆ ਖਾਸਾ। ਪਰ ਐਂ ਵੀ ਚੜ੍ਹ ਜੂ, ਘੁਮਾਉਣ ਦੀ ਤਾਂ ਕਿਆ ਲੋੜ ਐ ਇੰਨੀ, ਐ ਸਿੱਧਾ ਚੜ੍ਹ ਜੂ ਉਰੇ ਤੇ। ਉੱਧਰ ਉਤਰ ਜੂ ਸੱਚ, ਉੱਧਰ ਤੇ ਚੜ੍ਹ ਜੂ ਸਿੱਧਾ ਹੀ। ਹੁਣ ਇਹ ਤਾਂ ਛੋਟੀ ਸੜਕ ਹੈ, ਖਬਰ ਇਹ ਵੀ ਫਿਰ ਬੜੀ ਬਣ ਜਾਵੇ, ਤਕੜੀ ਬਣ ਜਾਵੇ ਸੜਕ। ਇੱਧਰ ਤੇ ਆਉਂਦਾ ਇਹ। ਇੱਦਾਂ ਹੈ ਬਈ ਚੱਕਰ। ਆਹ ਘਰ ਆ ਗਏ ਨੇੜੇ, ਸਾਡੇ ਘਰ ਚੋਂ ਹੀ ਆ ਇਹ ਘਰ। ਇੱਕ ਤਾਂ ਮੇਰੇ ਤਾਏ ਦਾ ਹੀ ਆ ਉਹ ਸਾਹਮਣੇ। ਬਾਕੀ ਬਣੀ ਜਾਂਦਾ ਹਲੇ ਬਾਈ, ਪੁਲ ਬਣੂਗਾ ਜਦ ਫਿਰ ਦਿਖਾਉਂਗੇ ਤੁਹਾਨੂੰ ਕੰਪਲੀਟ।